ਹਾਂਜੀ ਸਰ, ਅੱਜ ਦੇ ਪ੍ਰੋਗਰਾਮ ਦੇ ਸੰਬੰਧ ਵਿੱਚ।
ਅੱਜ ਦਾ ਪ੍ਰੋਗਰਾਮ ਪਹਿਲੀ ਵਾਰੀ ਨਹੀਂ ਹੋ ਰਿਹਾ। ਭਾਰਤੀ ਕਮਿਊਨਿਸਟ ਪਾਰਟੀ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਹਰ ਸਾਲ ਪਿਛਲੇ ਕਈ ਸਾਲਾਂ ਤੋਂ ਇਹ ਜਿਹੜਾ ਸੁਤੰਤਰਤਾ ਦਿਵਸ ਦਾ ਦਿਹਾੜਾ ਹੈ, ਬੜੇ ਉਤਸ਼ਾਹ, ਬੜੇ ਜੋਸ਼ ਦੇ ਨਾਲ ਮਨਾਇਆ ਜਾਂਦਾ ਹੈ ਤੇ ਅੱਜ ਵੀ ਜਾਣੀ 79ਵਾਂ ਜਿਹੜਾ ਸਾਡਾ ਸੁਤੰਤਰਤਾ ਦਿਵਸ ਹੈ, ਇਹ ਵੀ ਬੜੇ ਜੋਸ਼ ਤੇ ਬੜੇ ਇਨਕਲਾਬੀ ਜਜ਼ਬੇ ਦੇ ਨਾਲ ਮਨਾਇਆ ਜਾ ਰਿਹਾ। ਔਰ ਸਾਰਿਆਂ ਤੋਂ ਪਹਿਲਾਂ ਮੈਂ ਦੇਸ਼ ਭਗਤਾਂ ਨੂੰ, ਦੇਸ਼ ਦੇ ਆਜ਼ਾਦੀ ਅੰਦੋਲਨ ਦੇ ਵਿੱਚ ਜਿਨ੍ਹਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ, ਫਾਂਸੀਆਂ ਦੇ ਰੱਸੇ ਚੁੰਮੇ, ਕਾਲੇ ਪਾਣੀਆਂ ਦੀਆਂ ਜੇਲ੍ਹਾਂ ਦੇ ਵਿੱਚ ਤਸੀਹੇ ਬਰਦਾਸ਼ਤ ਕੀਤੇ, ਬਹੁਤ ਸਾਰੀਆਂ ਜਾਇਦਾਦਾਂ ਕੁਰਕ ਕਰਵਾਈਆਂ, ਉਹਨਾਂ ਕੁਰਬਾਨੀਆਂ ਦੇ ਸਿੱਟੇ ਵਜੋਂ ਸਾਨੂੰ ਅੱਜ ਦਾ ਦਿਨ ਜਿਹੜਾ ਦੇਖਣਾ ਨਸੀਬ ਹੋਇਆ, ਉਹਨਾਂ ਨੂੰ ਪਹਿਲਾਂ ਸਤਿਕਾਰ ਨਾਲ ਅਸੀਂ ਜ਼ਿਲ੍ਹੇ ਦੀ ਕਮਿਊਨਿਸਟ ਪਾਰਟੀ ਵੱਲੋਂ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ। ਸਾਡੀ ਆਜ਼ਾਦੀ ਤੋਂ ਬਾਅਦ ਹਿੰਦੁਸਤਾਨ ਆਪਣੇ ਪੈਰਾਂ ਤੇ ਚੱਲਣਾ ਸ਼ੁਰੂ ਹੋਇਆ। ਇੱਥੇ ਬਹੁਤ ਵੱਡੇ ਪੱਧਰ ਤੇ ਪਬਲਿਕ ਸੈਕਟਰ ਦੀ ਸਥਾਪਨਾ ਹੋਈ, ਕਿਉਂਕਿ ਜਿਨ੍ਹਾਂ ਹੱਥਾਂ ਦੇ ਵਿੱਚ ਦੇਸ਼ ਦੀ ਵਾਗਡੋਰ ਸੌਂਪੀ ਗਈ, ਉਹ ਦੇਸ਼ ਭਗਤ ਸੀ, ਦੇਸ਼ ਦੀ ਆਜ਼ਾਦੀ ਅੰਦੋਲਨ ਦੇ ਵਿੱਚੋਂ ਨਿਕਲੇ ਹੋਏ ਲੋਕ ਸੀ ਔਰ ਉਹ ਦੇਸ਼ ਦੇ ਵਾਸਤੇ ਕੁਛ ਨਾ ਕੁਛ ਕਰਨਾ ਚਾਹੁੰਦੇ ਸੀ। ਔਰ ਸਾਡਾ ਸੰਵਿਧਾਨ ਬਣਿਆ, ਸੰਵਿਧਾਨ ਦੇ ਨਾਲ ਸਾਡੀਆਂ ਸੰਵਿਧਾਨਿਕ ਸੰਸਥਾਵਾਂ ਉਹ ਬਣੀਆਂ, ਜਿਹਦੇ ਨਾਲ ਸਾਡਾ ਦੇਸ਼ ਇੱਕ ਆਪਣੇ ਪੈਰਾਂ ਤੇ ਖੜਾ ਹੋ ਕੇ ਦੁਨੀਆ ਦੇ ਵਿੱਚ ਆਪਣਾ ਸਿਰ ਉੱਚਾ ਕਰਕੇ ਜਿਹੜਾ ਚੱਲਣਾ ਸ਼ੁਰੂ ਹੋਇਆ। ਔਰ ਅੱਜ ਮੈਨੂੰ ਇਹ ਕਹਿਣ ਲੱਗੇ ਬੜਾ ਦੁੱਖ ਹੋ ਰਿਹਾ ਕਿ ਇੱਕ ਪਾਸੇ ਉਹ ਲੀਡਰਸ਼ਿਪ ਸੀ ਜਿਹੜੀ ਦੇਸ਼ ਦੇ ਆਜ਼ਾਦੀ ਦੇ ਅੰਦੋਲਨ ਦੇ ਵਿੱਚੋਂ ਨਿਕਲੀ ਸੀ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਦੇਸ਼ ਦੀ ਬਾਗਡੋਰ ਸੌਂਪੀ ਗਈ। ਇੱਕ ਲੀਡਰਸ਼ਿਪ ਪਿਛਲੇ 11 ਸਾਲਾਂ ਤੋਂ ਇਹ ਹੈ, ਵਰਤਮਾਨ ਭਾਜਪਾ ਦੀ, ਬੀਜੇਪੀ ਦੀ, ਮੋਦੀ ਦੀ ਅਗਵਾਈ ਤੇ ਅਮਿਤ ਸ਼ਾਹ ਦੀ ਅਗਵਾਈ ਦੇ ਵਿੱਚ, ਜਿਨ੍ਹਾਂ ਦਾ ਦੇਸ਼ ਦੀ ਆਜ਼ਾਦੀ ਦੇ ਅੰਦੋਲਨ ਨਾਲ ਕਿਸੇ ਤਰ੍ਹਾਂ ਦਾ ਵੀ ਲੈਣਾ ਦੇਣਾ ਨਹੀਂ, ਬਲਕਿ ਆਜ਼ਾਦੀ ਅੰਦੋਲਨ ਦੇ ਇਹ ਲੋਕ ਖਿਲਾਫ ਸੀ। ਅੱਜ ਇਹ ਦੇਸ਼ ਇਹਨਾਂ ਦੇ ਲੋਕਾਂ ਦੇ ਹੱਥਾਂ ਦੇ ਵਿੱਚ ਹੈ, ਜਿਹਦਾ ਨਤੀਜਾ ਅਸੀਂ ਦੇਖ ਰਹੇ ਹਾਂ ਵੀ ਜੋ ਕੁਝ ਅਸੀਂ ਹੁਣ ਤੱਕ ਪ੍ਰਾਪਤ ਕੀਤਾ ਸੀ ਔਰ ਜਿਹੜੀਆਂ ਸਾਡੀਆਂ ਸੰਵਿਧਾਨਕ ਸੰਸਥਾਵਾਂ, ਇੱਕ ਇੱਕ ਕਰਕੇ ਉਹਨਾਂ ਨੂੰ ਖੋਰਾ ਲਾਇਆ ਜਾ ਰਿਹਾ, ਉਹਨਾਂ ਦੀ ਬਾਂਹ ਮਰੋੜੀ ਜਾ ਰਹੀ ਹੈ। ਔਰ ਜਦੋਂ ਸੰਵਿਧਾਨਕ ਸੰਸਥਾਵਾਂ ਹੀ ਖਤਮ ਹੋ ਗਈਆਂ ਤਾਂ ਫਿਰ ਸਾਡੇ ਦੇਸ਼ ਦਾ ਸੰਵਿਧਾਨ ਵੀ ਖਤਰੇ 'ਚ ਹੈ। ਅੱਜ ਸੰਵਿਧਾਨ ਬਚਾਉਣਾ ਜਿਹੜੀ ਮੁੱਖ ਤੌਰ ਤੇ ਏਜੰਡੇ ਦੇ ਵਿੱਚ ਹੈ, ਇਹ ਵੀ ਸਾਡੀ ਅੱਜ ਦੀ ਇੱਕ ਤਰ੍ਹਾਂ ਦਾ ਜਾਣੀ ਮੁੱਖ ਜਿਹੜਾ ਸਾਡਾ ਇਹ ਨਾਅਰਾ ਹੈ। ਔਰ ਇਸੇ ਤਰ੍ਹਾਂ ਜਿਹੜਾ ਸਾਡਾ ਪਬਲਿਕ ਸੈਕਟਰ, ਜਿਸ ਨੇ ਹਿੰਦੁਸਤਾਨ ਨੂੰ ਆਰਥਿਕ ਤੌਰ ਤੇ ਮਜ਼ਬੂਤੀ ਦਿੱਤੀ, ਪੈਰਾਂ ਤੇ ਖੜਾਇਆ, ਉਹ ਲਗਾਤਾਰ ਡਿਸਇਨਵੈਸਟਮੈਂਟ ਕੀਤੀ ਜਾ ਰਹੀ ਹੈ, ਉਹਨੂੰ ਵੇਚਿਆ ਜਾ ਰਿਹਾ ਹੈ ਔਰ ਜਿਹੜੇ ਆਮ ਲੋਕ ਆ ਉਹਨਾਂ ਤੇ ਜ਼ਿਆਦਾ ਭਾਰ ਪਾਇਆ ਜਾ ਰਿਹਾ ਹੈ। ਲੋਕਾਂ ਨੇ ਆਪਣੀਆਂ ਕੁਰਬਾਨੀਆਂ ਦੇ ਸਦਕਾ ਜੋ ਕੁਝ ਪ੍ਰਾਪਤ ਕੀਤਾ ਸੀ, ਉਹ ਵੀ ਲੋਕਾਂ ਤੋਂ ਖੋਹਿਆ ਜਾ ਰਿਹਾ ਹੈ। ਸਾਡੇ ਦੇਸ਼ ਦੀ ਮਜ਼ਦੂਰ ਜਮਾਤ ਨੇ ਬੜੇ ਸੰਘਰਸ਼ਾਂ ਦੇ ਬਾਅਦ ਆਪਣੇ ਹੱਕਾਂ ਦੀ ਪ੍ਰੋਟੈਕਸ਼ਨ, ਰਾਖੀ ਵਾਸਤੇ ਜਿਹੜੇ ਕਾਨੂੰਨ ਬਣਾਉਣ ਵਾਸਤੇ ਸਰਕਾਰ ਨੂੰ ਮਜਬੂਰ ਕੀਤਾ ਸੀ, ਅੱਜ ਉਹ ਸਾਰੇ ਕਾਨੂੰਨ ਖਤਮ ਕਰਕੇ ਸਿਰਫ ਚਾਰ ਜਿਹੜੇ ਮਾਲਕ ਪੱਖੀ ਲੇਬਰ ਕੋਡ ਹੈ, ਉਹਨਾਂ ਦੀ ਸਥਾਪਨਾ ਕੀਤੀ ਹੈ ਔਰ ਬੀਜੇਪੀ ਰਾਜਾਂ ਦੇ ਵਿੱਚ ਇਹਨੂੰ ਲਾਗੂ ਵੀ ਕਰ ਦਿੱਤਾ ਗਿਆ ਹੈ। ਔਰ ਕਿਸਾਨੀ ਦੀ ਜ਼ਮੀਨ ਖੋਹਣ ਦੀਆਂ ਸਾਜ਼ਿਸ਼ਾਂ ਲਗਾਤਾਰ ਗੁੰਦੀਆਂ ਜਾ ਰਹੀਆਂ। ਪਹਿਲਾਂ ਦੇਸ਼ ਦੇ ਵਿੱਚ ਤਿੰਨ ਕਾਲੇ ਕਾਨੂੰਨ ਲਿਆ ਕੇ ਜ਼ਮੀਨਾਂ ਖੋਹਣ ਦਾ ਜਿਹੜਾ ਇੱਕ ਤਰੱਦਦ ਕੀਤਾ ਗਿਆ, ਲੇਕਿਨ ਉਹ ਕਿਸਾਨਾਂ ਦਾ ਸ਼ਾਨਦਾਰ ਜਿਹੜਾ ਸ਼ਾਨਾਮਤੀ ਸੰਘਰਸ਼ ਹੈ, ਉਹਦੇ ਅੱਗੇ ਇਹਨਾਂ ਨੂੰ ਝੁਕਣਾ ਪਿਆ। ਉਹਨਾਂ ਦੀ ਤਰਜ਼ ਤੇ ਇੱਥੇ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਵੀ ਲੈਂਡ ਪੂਲਿੰਗ ਦੇ ਨਾਂ ਤੇ ਕੋਈ 65,000, 65,500 ਏਕੜ ਜ਼ਮੀਨ 164 ਪਿੰਡਾਂ ਦੀ ਖੋਹਣ ਦਾ ਯਤਨ ਕੀਤਾ ਗਿਆ। ਇਹ ਵੀ ਲੋਕਾਂ ਦਾ ਅੰਦੋਲਨ ਔਰ ਵਿਸ਼ੇਸ਼ ਕਰਕੇ ਜਿਹੜਾ ਸੰਯੁਕਤ ਕਿਸਾਨ ਮੋਰਚਾ, ਉਹਦੀ ਜ਼ੋਰਦਾਰ ਜਿਹੜੀ ਵਿਰੋਧਤਾ, ਉਹਦੇ ਸਿੱਟੇ ਵਜੋਂ ਇਹ ਸਰਕਾਰ ਨੂੰ ਵੀ ਥੁੱਕ ਕੇ ਚੱਟਣਾ ਪਿਆ। ਕੱਲ੍ਹ ਤੁਸੀਂ ਦੇਖਿਆ ਹੀ ਹੋਣਾ ਕਿ ਕੈਬਨਿਟ ਮੀਟਿੰਗ ਸੀ, ਉਹਦੇ ਵਿੱਚ ਡੀ ਨੋਟੀਫਾਈ ਜਿਹੜਾ ਉਹ ਕਰਤਾ, ਨੋਟੀਫਿਕੇਸ਼ਨ ਕਰਤਾ, ਜੋ ਇਹ ਵੀ ਵਾਪਸ ਹੋ ਗਈ। ਇਹ ਵੀ ਲੋਕਾਂ ਦੀ ਇੱਕ ਬਹੁਤ ਵੱਡੀ ਜਿੱਤ ਹੈ। ਸੋ ਇਸ ਤਰ੍ਹਾਂ ਮਤਲਬ ਇਹ ਦਿਹਾੜਾ ਹਰ ਵਾਰੀ ਸਾਨੂੰ ਜਿੱਥੇ ਪ੍ਰੇਰਨਾ ਵੀ ਦਿੰਦਾ ਹੈ, ਉੱਥੇ ਸਾਨੂੰ ਇਸ ਦੇਸ਼ ਨੂੰ ਬਚਾਉਣ ਵਾਸਤੇ, ਦੇਸ਼ ਨੂੰ ਅੱਗੇ ਤੋਰਨ ਵਾਸਤੇ ਔਰ ਜਿਹੜੀਆਂ ਕਾਲੀਆਂ ਤਾਕਤਾਂ ਅੱਜ ਤਾਨਾਸ਼ਾਹੀ ਰਾਜ ਸਥਾਪਿਤ ਕੀਤਾ ਹੋਇਆ ਹੈ, ਲੋਕਾਂ ਦੀ ਬੋਲਣ ਦੀ ਆਜ਼ਾਦੀ ਤੇ ਹਮਲਾ ਕੀਤਾ ਜਾ ਰਿਹਾ, ਵਿਚਾਰ ਪ੍ਰਗਟਾਉਣ ਤੋਂ ਰੋਕਿਆ ਜਾ ਰਿਹਾ, ਲਿਖਣ ਦੀ ਆਜ਼ਾਦੀ ਤੋਂ ਰੋਕਿਆ ਜਾ ਰਿਹਾ। ਆ ਕਸ਼ਮੀਰ ਵਰਗੇ ਸਟੇਟ ਦੇ ਵਿੱਚ ਉੱਥੋਂ ਦਾ ਜਿਹੜਾ ਗਵਰਨਰ, ਜਿਹੜਾ ਆਰਐਸਐਸ ਦਾ ਜਾਣੀ ਇੱਕ ਤਰ੍ਹਾਂ ਨਾਲ ਨੁਮਾਇੰਦਾ ਹੈ, ਔਰ ਉਹਨੇ 25 ਕਿਤਾਬਾਂ ਜਿਹੜੀਆਂ, ਜਿਨ੍ਹਾਂ ਵਿੱਚੋਂ ਕਈ ਤੇ ਬੁੱਕਰ ਅਵਾਰਡ ਨੇ, ਉਹ ਕਿਤਾਬਾਂ ਜਾਣੀ ਇੱਕ ਸਿਰਫ ਦਫ਼ਤਰੀ ਹੁਕਮ ਦੇ ਨਾਲ ਉਹਨਾਂ ਤੇ ਬੈਨ ਕਰਤਾ ਹੈ। ਇਸ ਤਰ੍ਹਾਂ ਜਾਣੀ ਲੋਕਾਂ ਦੇ ਸਾਰੇ ਵਿਚਾਰਾਂ ਤੇ, ਵਿਚਾਰ ਪ੍ਰਗਟਾਉਣ ਤੇ ਜਿਹੜਾ ਹਮਲਾ ਹੈ, ਇਹਦੇ ਖਿਲਾਫ ਭਾਰਤੀ ਕਮਿਊਨਿਸਟ ਪਾਰਟੀ ਲਗਾਤਾਰ ਜਿੱਥੇ ਲੋਕਾਂ ਦੇ ਆਰਥਿਕ ਸਵਾਲਾਂ ਨੂੰ ਲੈ ਕੇ ਲੜ ਰਹੀ ਹੈ, ਉੱਥੇ ਜਿਹੜੇ ਲੋਕਾਂ ਦੇ ਅਧਿਕਾਰ ਸੰਵਿਧਾਨ ਦੇ ਵਿੱਚ ਮਿਲੇ ਹੋਏ ਹੈ, ਉਹਨਾਂ ਦੀ ਰਾਖੀ ਲਈ, ਸੰਵਿਧਾਨ ਦੀ ਰਾਖੀ ਲਈ, ਦੇਸ਼ ਨੂੰ ਬਚਾਉਣ ਵਾਸਤੇ ਵੀ ਫੋਰ ਫਰੰਟ ਤੇ ਹੈ। ਅਸੀਂ ਅੱਜ ਦੇ ਦਿਨ ਤੇ ਸ਼ਹੀਦਾਂ ਨਾਲ ਵਾਅਦਾ ਕਰਦੇ ਹਾਂ ਕਿ ਤੁਹਾਡੀ ਦਿੱਤੀ ਆਜ਼ਾਦੀ, ਤੁਹਾਡੀ ਆਜ਼ਾਦੀ ਦੇ ਵਿੱਚੋਂ ਪੈਦਾ ਹੋਇਆ ਸੰਵਿਧਾਨ, ਇਹਦੀ ਰਾਖੀ ਵਾਸਤੇ ਜੋ ਵੀ ਕੁਰਬਾਨੀ ਕਰਨੀ ਪਈ, ਭਾਰਤੀ ਕਮਿਊਨਿਸਟ ਪਾਰਟੀ ਉਹ ਕੁਰਬਾਨੀਆਂ ਕਰੇਗੀ। ਔਰ ਇਸ ਤੋਂ ਬਾਅਦ ਕਾਮਰੇਡ ਅਮਰਜੀਤ ਆਸਲ ਜੀ, ਜਿਹੜੇ ਸਾਡੇ ਏਟਕ ਦੇ ਬਹੁਤ ਬੜੇ ਸੀਨੀਅਰ ਲੀਡਰ ਨੇ, ਮੈਂ ਬੇਨਤੀ ਕਰੂੰਗਾ ਕਿ ਇਹ ਵੀ ਸੰਖੇਪ ਦੇ ਵਿੱਚ ਕੁਝ ਸ਼ਬਦ ਕਹਿਣ। ਹਾਂ।
ਅੱਜ ਦੇ ਦਿਨ ਦੇ ਬਾਰੇ ਬਹੁਤ ਵਿਸਥਾਰ ਦੇ ਵਿੱਚ ਇਹਨਾਂ ਨੇ ਦੱਸਿਆ, ਲੇਕਿਨ ਅੱਜ ਇਹ ਪ੍ਰਣ ਕਰਨ ਦੀ ਦੁਬਾਰਾ ਲੋੜ ਆ ਕਿ ਸਾਡੇ ਸੂਰਬੀਰਾਂ ਨੇ, ਸਾਡੇ ਆਜ਼ਾਦੀ ਦੇ ਯੋਧਿਆਂ ਨੇ, ਦੇਸ਼ ਭਗਤਾਂ ਨੇ ਜਿਸ ਉਤਸ਼ਾਹ ਦੇ ਨਾਲ, ਜਿਸ ਕੁਰਬਾਨੀ ਦੇ ਨਾਲ ਇਸ ਦੇਸ਼ ਨੂੰ ਆਜ਼ਾਦ ਕਰਾਇਆ ਸੀ ਔਰ ਦੇਸ਼ ਆਜ਼ਾਦ ਹੋਣ ਤੋਂ ਬਾਅਦ ਆਪਣਾ ਸੰਵਿਧਾਨ ਬਣਾ ਕੇ ਇੱਕ ਨਿਯਮਾਂ ਦੇ ਤਹਿਤ ਮੁਲਕ ਚੱਲਿਆ। ਅੱਜ ਉਸ ਸੰਵਿਧਾਨ ਨੂੰ, ਉਸ ਦੇਸ਼ ਨੂੰ ਫਿਰ ਬੜਾ ਵੱਡਾ ਖਤਰਾ। ਅੱਜ ਦੇ ਦਿਨ ਹੀ ਅਸੀਂ ਬਾਰਡਰ ਦੇ ਲੋਕ, ਖਾਸ ਕਰਕੇ ਪੰਜਾਬ ਦੇ ਲੋਕਾਂ ਨੇ ਜਿਹੜਾ ਉਹ ਕਤਲੇਆਮ ਦੇਖਿਆ, 10 ਲੱਖ ਲੋਕਾਂ, 10 ਲੱਖ ਤੋਂ ਵੱਧ ਲੋਕਾਂ ਦੀਆਂ ਜਿਹੜੀਆਂ ਸ਼ਹਾਦਤਾਂ ਹੋਈਆਂ, ਕਤਲੇਆਮ ਹੋਇਆ, ਲੋਕਾਂ ਦੇ ਘਰ ਉਜੜੇ। ਅੱਜ ਫੇਰ ਜਿਹੜੀ ਕੇਂਦਰ ਦੀ ਸਰਕਾਰ ਆ, ਦੇਸ਼ ਨੂੰ ਫੇਰ ਉਹਨਾਂ ਲੀਹਾਂ ਤੇ ਲੈ ਕੇ ਜਾ ਰਹੀ ਆ। ਇਹ ਤੋਂ ਬਚਣ ਦੀ ਲੋੜ ਆ, ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਆ ਕਿ ਸਾਡਾ ਸਾਂਝਾ ਭਾਈਚਾਰਾ ਜਿਹੜਾ 1947 ਦੇ ਵਿੱਚ ਤੋੜਿਆ ਗਿਆ ਸੀ, ਉਹ ਭਾਈਚਾਰਾ ਹੁਣ ਨਾ ਟੁੱਟੇ, ਇਹ ਮਜ਼ਬੂਤ ਹੋਵੇ। ਆਜ਼ਾਦੀ ਤੋਂ ਬਾਅਦ ਜਿੱਥੇ ਅੱਜ ਦੇਸ਼ ਅੱਗੇ ਗਿਆ ਏ, ਇਹ ਦੇਸ਼ ਉਹ ਤੋਂ ਪਿੱਛੇ ਨਾ ਜਾਵੇ, ਅੱਗੇ ਨੂੰ ਜਾਵੇ। ਇਹੀ ਸਾਡਾ ਅੱਜ ਦਾ ਸੰਦੇਸ਼ ਆ, ਇਹੀ ਸਾਡੀ ਪਾਰਟੀ ਦੀ ਕਾਮਨਾ।
ਸਾਡੇ ਜ਼ਿਲ੍ਹਾ ਸਕੱਤਰ ਕਾਮਰੇਡ ਗੁਲਜ਼ਾਰ ਸਿੰਘ।
ਪਿਛਲੇ 35-36 ਸਾਲਾਂ ਤੋਂ ਕਮਿਊਨਿਸਟ ਪਾਰਟੀ ਵੱਲੋਂ ਦੇਸ਼ ਦੀ ਆਜ਼ਾਦੀ ਦਾ ਮਹਾਨ ਦਿਨ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਦੇਸ਼ ਤੇ ਪੰਜਾਬ ਦੀ ਰਾਜਨੀਤੀ ਦੇ ਸੰਬੰਧ ਵਿੱਚ ਬੜੀਆਂ ਖੁੱਲ੍ਹੀਆਂ ਵਿਚਾਰਾਂ ਹੁੰਦੀਆਂ। ਅੱਜ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਦੇਸ਼ ਦੀ ਆਜ਼ਾਦੀ ਲਈ ਜਿਨ੍ਹਾਂ ਯੋਧਿਆਂ ਸ਼ਹੀਦਾਂ ਨੇ ਕੁਰਬਾਨੀਆਂ ਦਿੱਤੀਆਂ ਸੀ, ਅੱਜ ਵੀ ਸਾਡੀ 38, 78, 79 ਸਾਲਾਂ ਤੋਂ ਬਾਅਦ ਦੇਸ਼ ਦੀ ਲਈ ਹੋਈ ਆਜ਼ਾਦੀ ਸਥਿਰ ਨਹੀਂ ਹੋਈ। ਅੱਜ ਮੋਦੀ ਦੀਆਂ ਨੀਤੀਆਂ ਤੋਂ ਸਾਡੀ ਦੇਸ਼ ਦੀ ਲਈ ਹੋਈ ਆਜ਼ਾਦੀ ਨੂੰ ਖਤਰਾ ਹੈ। ਉਹਦੇ ਲਈ ਅਸੀਂ ਦਿਨ ਭਰ ਰਾਤ ਕੰਮ ਕਰ ਰਹੇ ਹਾਂ ਤੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਓ, ਦੇਸ਼ ਦੀ ਆਜ਼ਾਦੀ ਨੂੰ ਬਚਾਉਣ ਲਈ ਸਾਰੇ ਪ੍ਰਣ ਕਰੀਏ ਤੇ ਦੇਸ਼ ਦੀ ਆਜ਼ਾਦੀ ਲਈ ਹੋਈ ਉਹਨੂੰ ਕਾਇਮ ਰੱਖੀਏ।